ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ ਨੇ। ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦਾ ਗਵਾਹ ਬਣਦੇ ਨੇ। ਸ਼ਾਇਦ ਇਹੀ ਸੋਚ ਲੈ ਕੇ ਇਹ ਭੈਣਾਂ ਭਰਾ ਹੱਥਾਂ ਵਿੱਚ ਦੀਵੇ ਫੜੀ ਅੱਗੇ ਜ਼ਮੀਨ ਵੱਲ ਨੂੰ ਵਧ ਰਹੇ ਨੇ। ਇਹਨਾਂ ਦਾ ਕਹਿਣਾ ਕਿ ਜਿਹੜੀ ਇੱਥੇ ਬੇਚਰਾਗ ਜ਼ਮੀਨ ਪਈ ਆ, ਬੇਆਬਾਦ ਜ਼ਮੀਨ ਪਈ ਆ, ਉਹਨਾਂ ਵਿੱਚ ਅਸੀਂ ਚਿਰਾਗ ਲਾ ਕੇ ਉਹਨਾਂ ਜ਼ਮੀਨਾਂ ਨੂੰ ਆਬਾਦ ਕਰਨਾ ਏ। ਤੇ ਜਿਹੜੇ ਭੈਣਾਂ ਭਰਾ ਬੇਜ਼ਮੀਨੇ ਨੇ, ਜਿਨ੍ਹਾਂ ਕੋਲੇ ਕੋਈ ਜ਼ਮੀਨ ਨਹੀਂ ਹੈਗੀ, ਕਿਰਤੀ ਮਜ਼ਦੂਰ ਕਿਸਾਨ ਜਿਨ੍ਹਾਂ ਕੋਲੇ, ਜਿਹੜੇ ਬੇਜ਼ਮੀਨੇ ਨੇ, ਉਹਨਾਂ ਵਿੱਚ ਇਹ ਜ਼ਮੀਨਾਂ ਵੰਡਾਂਗੇ। ਆਓ ਬਾਕੀ ਗੱਲ ਆਪਾਂ ਇਹਨਾਂ ਭੈਣਾਂ ਭਰਾਵਾਂ ਤੋਂ ਪੁੱਛਦੇ ਆਂ ਜੀ। ਅੱਜ ਤੁਸੀਂ ਇੰਨਾ ਵੱਡਾ ਕਾਫਲਾ ਬੰਨ੍ਹ ਕੇ, ਹੱਥਾਂ ਦੇ ਵਿੱਚ ਦੀਵੇ ਫੜ ਕੇ ਕਿੱਧਰ ਨੂੰ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ?
ਦੇਖੋ, ਅੱਜ ਮੁੱਦਤਾਂ ਬਾਅਦ ਸੈਂਕੜੇ ਸਾਲਾਂ ਦੀ ਜਿਹੜੀ ਜ਼ਮੀਨ ਬੇਚਰਾਗ ਨਾਂ ਦੇ ਉੱਪਰ ਅੱਜ ਵੀ ਰਿਕਾਰਡ ਦੇ ਵਿੱਚ ਪਈ ਆ, ਉਸ ਜ਼ਮੀਨ ਦੇ ਉੱਪਰ ਉਹ ਲੋਕ ਜਿਨ੍ਹਾਂ ਨੂੰ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਜ਼ਮੀਨ ਤੋਂ ਵਿਰਵੇ ਰੱਖਿਆ, ਉਹ ਲੋਕ ਨੇ ਉਹ ਜ਼ਮੀਨ ਦੇ ਵਿੱਚ ਜਾ ਕੇ ਜਿਹੜੀ ਜ਼ਮੀਨ ਚਿਰਾਗ ਲਾ ਕੇ ਜ਼ਮੀਨ ਦੀ ਦਾਅਵੇਦਾਰੀ ਕਰ ਰਹੇ ਨੇ ਕਿ ਅੱਜ ਤੋਂ ਇਹ ਜ਼ਮੀਨ ਆ ਜਿਹੜੀ ਸਾਡੇ ਲੋਕਾਂ ਦੀ ਆ ਤੇ ਸਾਡੇ ਲੋਕਾਂ ਦੇ ਵਿੱਚ ਵੰਡੀ ਜਾਵੇ।
ਇਹ ਚਿਰਾਗ ਪਿੰਡ ਵਿੱਚ ਚਿਰਾਗ ਲਵਾਉਣ ਚੱਲੇ ਆ ਜੀ।
ਅੱਛਾ, ਤੇ ਤੁਸੀਂ ਇੰਨਾ ਇੱਥੇ ਢੋਲ ਢਮੱਕਾ ਵੱਜ ਰਿਹਾ, ਕਾਹਦੀ ਖੁਸ਼ੀ ਵਿੱਚ?
ਇਹ ਖੁਸ਼ੀ ਹੈ ਜੀ, ਹੁਣ ਅਸੀਂ ਜ਼ਮੀਨਾਂ ਵਾਲੇ ਹੋਵਾਂਗੇ। ਸਾਡੇ ਲਈ ਜ਼ਮੀਨਾਂ ਨਹੀਂ ਸੀਗੀਆਂ, ਅਸੀਂ ਕਬਜ਼ਾ ਕਰਨਾ ਜ਼ਮੀਨ ਉੱਤੇ। ਜੋ ਬੇਜ਼ਮੀਨੇ ਲੋਕਾਂ ਦੀ ਜ਼ਮੀਨ ਦੱਬੀ ਹੋਈ ਆ, ਉਹ ਅਸੀਂ ਛੁਡਵਾਉਣੀ ਆ।
ਅੱਛਾ ਭੈਣ, ਜਦੋਂ ਤੁਸੀਂ ਕਿਹਾ ਸਾਡੇ ਕੋਲੇ ਜ਼ਮੀਨਾਂ ਨਹੀਂ ਸੀ, ਜਦੋਂ ਤੁਸੀਂ ਖੇਤਾਂ ਦੇ ਵਿੱਚ ਆਪਣੇ ਪਸ਼ੂਆਂ ਵਾਸਤੇ ਪੱਠੇ ਲੈਣ ਜਾਂਦੇ ਸੀ ਤਾਂ ਉਦੋਂ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਹੁਤ ਕੁਝ ਸੁਣਨਾ ਪੈਂਦਾ ਸੀ।
ਵੱਟ ਤੇ ਤਾਂ ਚੜ੍ਹਨ ਨਹੀਂ ਦਿੰਦੇ ਜੀ, ਕਹਿੰਦੇ ਨੇ ਕਣਕ ਮੱਧੋਗੇ।
ਜੀ।
ਗਾਲਾਂ ਵੀ ਕੱਢਦੇ ਤੇ ਜੀ।
ਹਾਂ, ਕਹਿੰਦੇ ਕਿ ਤੁਸੀਂ ਅੰਨ੍ਹੀ ਹੋ, ਕਿੱਧਰੋਂ ਅੰਨ੍ਹੀ ਹੋ ਤੁਸੀਂ?
ਮੂੰਹ ਚੱਕਿਆ ਤੁਸੀਂ ਨੇ।
ਕਿੱਧਰੋਂ ਮੂੰਹ ਚੱਕਿਆ? ਇਹ ਤੁਹਾਡੇ
ਕਿੱਧਰ ਕਿੱਧਰ ਮੂੰਹ ਚੱਕਿਆ?
ਹਾਂਜੀ।
ਐਂ ਕਹਿੰਦੇ ਸੀ, ਕਿੱਧਰ ਮੂੰਹ ਚੱਕਿਆ ਤੁਸੀਂ ਨੇ? ਤੁਹਾਡੇ ਪਿਓ ਵਾਲੀ ਜ਼ਮੀਨ ਆ, ਫਸਲ ਮਿੱਧਦੀਆਂ ਫਿਰਦੀਆਂ।
ਅੱਛਾ।
ਹਾਂ।
ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਜੀ, ਬਹੁਤ ਜੀ।
ਹੁਣ ਕਿੰਨੀ ਕੁ ਖੁਸ਼ੀ ਆ?
ਬਹੁਤ ਜੀ।
ਸਾਨੂੰ ਬਹੁਤ ਖੁਸ਼ੀ।
ਅੱਛਾ, ਤੁਹਾਨੂੰ ਡਰ ਨਹੀਂ ਲੱਗਦਾ ਵੀ ਪ੍ਰਸ਼ਾਸਨ ਵੀ ਆ ਤੇ ਉਹਨਾਂ ਨਾਲ ਟਕਰਾਅ ਹੋਊਗਾ?
ਕੋਈ ਡਰ ਨਹੀਂ ਲੱਗਦਾ।
ਹੋ ਜਾਂਦੇ।
ਕੋਈ ਡਰ ਨਹੀਂ।
ਅੱਗੇ ਜਦੋਂ ਪੰਚਾਇਤੀ ਜ਼ਮੀਨਾਂ ਵਿੱਚੋਂ ਹਿੱਸਾ ਲੈਣ ਦਾ ਮਾਮਲਾ ਸੀ ਤਾਂ ਬੜਾ ਕੁਝ ਸਹਿਣਾ ਪਿਆ ਦਲਿਤ ਭਾਈਚਾਰੇ ਨੂੰ। ਹੁਣ ਫਿਰ ਤੁਹਾਨੂੰ ਹੈ ਨਹੀਂ ਡਰ ਵੀ ਉਹੋ ਜਿਹੀਆਂ ਮੁਸ਼ਕਲਾਂ ਦਾ ਫਿਰ ਸਾਹਮਣਾ?
ਡਰ ਚੱਕਿਆ ਗਿਆ ਜੀ ਜਦ ਸਰ, ਹਾਂ, ਸਾਡੇ ਸਿਰ ਪਾੜੇ ਜ਼ਿਮੀਂਦਾਰਾਂ ਨੇ ਬਹੁਤ, ਰੂੜੀਆਂ ਪਿੱਛੇ ਵੀ ਸਾਡੇ ਸਿਰ ਪਾੜੇ, ਬਹੁਤ ਕੁੱਟਾਂ ਮਾਰਾਂ ਹੋਈਆਂ, ਦਾਖਲ ਕਰੀਆਂ ਸਾਡੇ ਬੀਬੀਆਂ।
ਰੂੜੀਆਂ ਪਿੱਛੇ ਕਿਵੇਂ?
ਉਹ ਰੂੜੀਆਂ ਵਾਲੀ ਉਹ ਥਾਂ, ਜ਼ਮੀਨ ਵਾਲੀ ਥਾਂ ਵਿੱਚੋਂ ਸਾਨੂੰ ਦਿੱਤਾ ਹੋਇਆ।
ਅੱਛਾ ਜੀ।
ਹਾਂ, ਉਹ ਜ਼ਮੀਨ ਹੁਣ ਫਿਰ ਜਿਹੜੀ ਪੰਚਾਇਤੀ ਅਸੀਂ ਉਹ ਵਾਹੁੰਦੇ ਹੁੰਦੇ ਤੇ ਪਹਿਲਾਂ ਤੇ ਉਹ ਹੁਣ ਇਹਨਾਂ ਨੇ ਵੰਡ ਲਈ ਜ਼ਿਮੀਂਦਾਰਾਂ ਨੇ।
ਜੀ। ਅੱਛਾ ਜੀ।
ਤੇ ਉਹਦੇ ਲਈ ਹੁਣ ਅਸੀਂ ਉੱਠਿਆਂਗੇ, ਸਾਡਾ ਤੀਆ ਹਿੱਸਾ ਗਾ, ਅਸੀਂ ਉਹ ਲੈ ਸਕਦੇ ਹਾਂ ਜੀ।
ਅੱਛਾ ਜੀ, ਆਹ ਕੀ ਲੈ ਕੇ ਆਏ?
ਇਹ ਅਸੀਂ ਚਿਰਾਗ ਲੈ ਕੇ ਆਏ ਹਾਂ ਜੀ, ਜਿਹੜੇ ਕਹਿੰਦੇ ਨੇ ਵੀ ਇੱਥੇ ਚਿਰਾਗ ਲਾਉਣ ਵਾਲਾ ਕੋਈ ਹੈ ਨਹੀਂ, ਤੇ ਅੱਜ ਅਸੀਂ ਲਾ ਕੇ ਜਾਵਾਂਗੇ।
ਅੱਛਾ, ਵੀ ਤੁਹਾਨੂੰ ਇੰਨੀ ਖੁਸ਼ੀ ਆ ਵੀ ਤੁਸੀਂ ਏਡੇ ਏਡੇ ਵੱਡੇ ਚਿਰਾਗ ਬਣਾ ਕੇ ਲੈ ਕੇ ਆਏ ਹੋ।
ਹਾਂ, ਸਾਨੂੰ ਬਹੁਤ ਖੁਸ਼ੀ ਆ ਵੀ ਅਸੀਂ ਚਿਰਾਗ ਆਪਦੇ ਪਿੰਡਾਂ ਪਿੰਡਾਂ ਦੇ ਸਾਰੇ ਵੀਰ ਲਾ ਕੇ ਜਾਵਾਂਗੇ। ਹਾਂ।
ਤੁਸੀਂ ਕੀ ਕਹੋਗੇ ਵੀਰੇ ਇਹਦੇ ਬਾਰੇ?
ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਅੱਛਾ ਜੀ।
ਹੱਦੋਂ ਵੱਧ ਕੇ ਰੱਜ ਕੇ ਸਾਨੂੰ ਖੁਸ਼ੀ ਹੈ ਜੀ। ਅਸੀਂ ਅੱਜ ਆਪਣੀਆਂ ਜ਼ਮੀਨਾਂ ਵਾਲੇ ਹੋਵਾਂਗੇ।
ਦੇਖੋ, ਅਸਲ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇਤਿਹਾਸ ਰਿਹਾ ਅੱਜ ਤੱਕ।
ਜਿਹੜੀ ਵੀ ਜ਼ਮੀਨ ਦੇ ਉੱਪਰ ਇਹ ਲਾਲ ਝੰਡਾ ਲਹਿਰਾਇਆਗਾ, ਉਹ ਜ਼ਮੀਨ ਕਦੇ ਵੀ ਸਾਡੇ ਹੱਥਾਂ ਚੋਂ ਨਹੀਂ ਗਈ। ਉਹਦੇ ਵਾਸਤੇ ਲੋਕਾਂ ਨੇ ਚਾਹੇ ਸਾਡਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਪਰਚੇ ਪਵਾਏ, ਜੇਲ੍ਹਾਂ ਕੱਟੀਆਂ, ਸਾਰਾ ਕੁਝ ਆ। ਅਸੀਂ ਮੰਨਦੇ ਆ ਰਾਹ ਔਖਾ, ਪਰ ਜਿਹੜੀ ਸੈਂਕੜੇ ਹਜ਼ਾਰਾਂ ਸਾਲਾਂ ਦੀ ਮਿੱਥ ਜੇ ਤੋੜਨੀ ਆ ਤਾਂ ਉਹਦੇ ਵਾਸਤੇ ਕੁਰਬਾਨੀਆਂ ਵੀ ਵੱਡੀਆਂ ਕਰਨੀਆਂ ਪੈਣਗੀਆਂ। ਤੇ ਅੱਜ ਇੱਥੇ ਇਸ ਜ਼ਮੀਨ ਦੇ ਉੱਪਰ ਜੇ ਲੋਕ ਆਏ ਨੇ ਵੱਡੀ ਗਿਣਤੀ ਦੇ ਵਿੱਚ, ਤਾਂ ਉਹਨਾਂ ਨੇ ਆ ਕੇ ਸਬੂਤ ਦਿੱਤਾ ਵੀ ਪੰਜਾਬ ਦੇ ਲੋਕ ਕਿਤੇ ਵੀ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹੈ। ਜ਼ਮੀਨ ਲਈ ਲੋਕ ਲੜਨ ਮਰਨ ਮਿਟਣ ਨੂੰ ਤਿਆਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਹਾਜ਼ਰ ਹੋਏ ਨੇ।